ਅੱਜ ਲੁਧਿਆਣਾ ਵਿਖੇ ਪੰਜਾਬ ਗਵਰਨਮੈਂਟ ਟਰਾਂਸਪੋਰਟ ਵਰਕਰ ਯੂਨੀਅਨ ਏਟਕ ਵੱਲੋਂ ਲੁਧਿਆਣਾ DC ਦਫ਼ਤਰ ਪਹੁੰਚ ਕੇ ਪ੍ਰਸ਼ਾਸਨ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਵੀ ਬੱਸ ਸਟੈਂਡ ਤੇ ਡਿਪੂ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ, ਉਸ ਦੇ ਸਬੰਧ ਦੇ ਵਿੱਚ ਇਹ ਮੰਗ ਪੱਤਰ ਦਿੱਤਾ ਗਿਆ ਅਤੇ ਇਸ ਮਾਮਲੇ ਨੂੰ ਲੈ ਕੇ ਏਡੀਸੀ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਤੋਂ ਮਾਮਲੇ ਦੀ ਜਾਂਚ ਕਰਵਾਈ ਜਾਵੇਗੀ।
ਮੇਰਾ ਨਾਮ ਹਰਬੰਸ ਸਿੰਘ ਪੰਧੇਰ, ਪੰਜਾਬ ਗਵਰਨਮੈਂਟ ਟਰਾਂਸਪੋਰਟ ਵਰਕਰ ਯੂਨੀਅਨ ਏਟਕ ਡਿਪੂ ਲੁਧਿਆਣੇ ਤੋਂ। ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਜੋ ਬੱਸ ਸਟੈਂਡ ਤੇ ਡਿਪੂ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ, ਉਹਦੇ ਸੰਬੰਧ 'ਚ ਅਸੀਂ ਕਈ ਦਫਾ ਅਖਬਾਰਾਂ 'ਚ ਵੀ ਦੇ ਚੁੱਕੇ ਹਾਂ ਵੀ ਇਹ ਇੱਥੇ ਭ੍ਰਿਸ਼ਟਾਚਾਰ ਵੱਡੇ ਪੱਧਰ ਤੇ ਹੋ ਰਿਹਾ, ਪਰ ਇਹ ਤਾਂ ਸਮਝ ਨਹੀਂ ਆਉਂਦੀ ਇੱਥੇ ਵਿਜੀਲੈਂਸ ਵਿਭਾਗ ਕੀ ਕਰ ਰਿਹਾ ਜਾਂ ਸੁਣਵਾਈ ਕਿਉਂ ਨਹੀਂ ਹੁੰਦੀ ਜਾਂ ਇਹਨਾਂ ਤੋਂ ਕੋਈ ਮੰਥਲੀਆਂ ਆ ਰਹੀਆਂ ਨੇ। ਅਸੀਂ ਇਹਦੇ ਸੰਬੰਧ ਵਿੱਚ ਨਾ ਕਿਤੇ ਸੁਣਵਾਈ ਹੋਈ। ਅਸੀਂ ਉਹਦੇ ਸੰਬੰਧ 'ਚ ਅੱਜ ਡੀਸੀ ਸਾਹਿਬ ਨੂੰ ਮਿਲੇ ਹਾਂ, ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ। ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ ਜਿਹੜੇ ਖਿਲਾਫ ਇੱਥੇ ਕਰਪਸ਼ਨ ਕਰ ਰਹੇ ਆ ਜਾਂ ਨਜਾਇਜ਼ ਡਿਊਟੀਆਂ ਵਰਕਰਾਂ ਤੋਂ ਇੱਕ ਸੀਟ ਤੋਂ ਦੂਜੀ ਸੀਟ ਤੇ ਲਾ ਕੇ ਉਗਰਾਹੀ ਵੀ ਕੀਤੀ ਜਾਂਦੀ ਆ ਤੇ ਵੱਡੇ ਪੱਧਰ ਤੇ ਉਹਨਾਂ ਤੋਂ ਕੰਮ ਵੀ ਦੂਜੇ ਸੀਟਾਂ ਤੇ ਲੈ ਰਹੇ ਨੇ।
ਸਰ, ਭ੍ਰਸ਼ਟਾਚਾਰ ਕਿਸ ਪ੍ਰਕਾਰ
ਮੰਗ ਪੱਤਰ ਦੇ ਵਿੱਚ ਕੀ ਕੀ ਮੰਗਾਂ ਲਿਖੀਆਂ ਗਈਆਂ
ਮੰਗਾਂ ਕੋਈ ਨਹੀਂ, ਅਸੀਂ ਮੰਗ ਕੋਈ ਨਹੀਂ ਜੀ, ਅਸੀਂ ਤਾਂ ਕਹਿੰਦੇ ਜੋ ਭ੍ਰਿਸ਼ਟਾਚਾਰ ਹੋਇਆ ਉਹਨਾਂ ਦੀ ਕਾਰਵਾਈ ਹੋਵੇ।
ਸਰ, ਕਿਸ ਪ੍ਰਕਾਰ ਦਾ ਭ੍ਰਸ਼ਟਾਚਾਰ ਹੈ?
ਨਹੀਂ, ਕਿਸ ਪ੍ਰਕਾਰ ਦੇ ਭ੍ਰਿਸ਼ਟਾਚਾਰ ਦੀ?
ਅੱਡੇ 'ਚ ਪ੍ਰਾਈਵੇਟ ਬੱਸਾਂ ਨੂੰ ਵਾਧੂ ਟਾਈਮ ਲਵਾ ਕੇ ਉਹਨਾਂ ਤੋਂ ਕਰਪਸ਼ਨ ਕਰਾਈ ਜਾਂਦੀ ਆ। ਜਿਵੇਂ ਗੱਡੀ ਦਾ ਟਾਈਮ ਮੋਗੇ ਦਾ ਜਾ ਰਹੀ ਆ ਉਹ ਰਹੋ, ਕੋਈ ਪੁੱਛਣ ਵਾਲਾ ਨਹੀਂ ਹੈਗਾ। ਇੱਥੇ ਨਿਊ ਕਾਲ ਵਾਲੇ ਵੀ ਪਿਛਲੇ ਹਫਤੇ ਆ ਕੇ ਗਏ ਨੇ, ਪਿੱਟ ਕੇ ਗਏ ਨੇ, ਧੱਕੇ ਨਾਲ ਅਬੋਹਰ ਨੂੰ ਲੈ ਕੇ ਜਾ ਰਹੇ, ਜਦੋਂ ਕਿ ਉਹਦਾ ਪਰਮਿਟ ਮੋਗੇ ਦਾ ਨਿਊ ਕਾਲ ਦੀ। ਪਰ ਅਸੀਂ ਉਹਨੂੰ ਜ਼ਰੂਰ ਵਿਸ਼ਵਾਸਨ ਦਿੱਤਾ ਵੀ ਅਸੀਂ ਲੜਾਂਗੇ, ਜੋ ਇੱਥੇ ਨਜਾਇਜ਼ ਹੋ ਰਿਹਾ, ਭ੍ਰਿਸ਼ਟਾਚਾਰ ਹੋ ਰਿਹਾ, ਉਹਦੇ ਖਿਲਾਫ ਅਸੀਂ ਉਹਨੂੰ ਨਿਊ ਉਹ ਕਹਿੰਦੇ ਵੀ ਕਾਰਵਾਈ ਕਰਾਵਾਂਗੇ ਅਸੀਂ ਜ਼ਰੂਰ।
ਕੀ ਆਸ਼ਵਾਸਨ ਮਿਲਿਆ ਜੀ?
ਹਾਂਜੀ ਹਾਂ, ਇਹੀ ਵਿਸ਼ਵਾਸ ਮਿਲਿਆ ਏਡੀਸੀ ਸਾਹਿਬ ਨੇ।
ਮੈਂ ਪ੍ਰਵੀਨ ਕੁਮਾਰ, ਪੰਜਾਬ ਸਰਵਿਸ ਸਰਵਿਸ ਫੈਡਰੇਸ਼ਨ, ਜਿਹੜੀ ਕਿ ਰੋਡਵੇ ਸਾਡੀ ਇਕਾਈ ਹੈਗੀ ਹੈ। ਰੋਡਵੇ ਤੋਂ ਜੋ ਇਹਨਾਂ ਨੇ ਦੱਸਿਆ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਹੋ ਰਿਹਾ ਹੈਗਾ ਔਰ ਮੁੱਖ ਮੰਤਰੀ ਦੀਆਂ ਹਦਾਇਤਾਂ ਹੈਗੀਆਂ ਵਾ ਵੀ ਭ੍ਰਿਸ਼ਟਾਚਾਰ ਦਾ ਜੜ੍ਹੋਂ ਖਤਮ ਕਰਨਾ ਹੈਗਾ ਵਾ। ਅਗਰ ਉਹ ਭ੍ਰਿਸ਼ਟਾਚਾਰ ਹੋ ਰਿਹਾ ਹੈਗਾ ਤਾਂ ਉਹਦੀ ਇਨਕੁਆਇਰੀ ਜਿਹੜੀ ਹੈਗੀ ਹੈ ਡਿਪਾਰਟਮੈਂਟ ਵੱਲੋਂ ਹੋਣੀ ਚਾਹੀਦੀ ਹੈਗੀ ਆ। ਤਾਂ ਜੇ ਭ੍ਰਿਸ਼ਟਾਚਾਰ ਕਰਨ ਵਾਲੇ ਜਿਹੜੇ ਹੈਗੇ ਆ ਬੰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਬਣਦੀ ਕਾਰਵਾਈ ਔਰ ਵੱਡੀ ਪੱਧਰ ਤੇ ਉਹਨਾਂ ਨੂੰ ਸਜ਼ਾ ਜਿਹੜੀ ਹੈਗੀ ਆ ਮਿਲਣੀ ਚਾਹੀਦੀ ਹੈਗੀ ਆ।
ਪੰਜਾਬ ਗਵਰਨਮੈਂਟ ਟਰਾਂਸਪੋਰਟ ਵਰਕਰ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਇਹਨਾਂ ਨੇ ਕੋਈ ਬੱਸ ਸਟੈਂਡ ਲੁਧਿਆਣਾ ਦੇ ਉੱਤੇ ਕੋਈ ਪ੍ਰੋਬਲਮ ਹੈਗੀਆਂ ਨੇ, ਉਹਦੇ ਬਾਰੇ ਦਿੱਤਾ ਹੈਗਾ। ਅਸੀਂ ਇਹਨੂੰ ਚੈੱਕ ਕਰਵਾ ਲੈਂਦੇ ਹਾਂ। ਠੀਕ ਹੈ ਜੀ, ਬਣਦੀ ਕਾਰਵਾਈ ਕਰਦੇ ਹਾਂ। Thank you.